ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ? ਕਾਇਮ ਆ ਜੀ ਸਿਹਤਾਂ? ਜਿਹੜੀ ਅੱਜ ਦੀ ਵੀਡੀਓ ਜੀ, ਅੱਜ ਦੀ ਵੀਡੀਓ ਸਾਡੇ ਪਿੰਡ ਢਿਪਾਲੀ ਦੀ ਵੀਡੀਓ ਆ। ਤਾਂ ਇੱਕ ਤੁਹਾਨੂੰ ਅੱਜ ਝੋਟੀ ਦਿਖਾਉਣੇ ਆ। ਥੋੜ੍ਹੀ ਜਿਹੀ ਗ੍ਰੇਡ ਟਾਈਪ ਦੇ ਵਿੱਚ ਜ਼ਰੂਰ ਪੈ ਜਾਂਦੀ, ਅੱਖ 'ਚ ਥੋੜ੍ਹਾ ਜਿਹਾ ਨਿਸ਼ਾਨ ਨੀਲੀ ਰਾਵੀ ਦਾ ਦਿਖਾਉਂਦੀ ਹੈ ਦੋਨੇ ਅੱਖਾਂ 'ਚ, ਕਿਉਂਕਿ ਮਾਂ ਇਹਦੀ ਨੀਲੀ ਰਾਵੀ ਦੇ ਵਿੱਚ ਹੀ ਬੂਰੀ ਚੰਗੀ, ਠੀਕ ਹੈ, ਚੰਗੇ ਦੁੱਧ ਦੇਣ ਵਾਲੀ, ਤੇ ਥੋੜ੍ਹਾ ਜਿਹਾ ਮੱਥੇ 'ਤੇ ਵੀ ਨਿਸ਼ਾਨ ਹੈ। ਤਾਂ ਝੋਟੀ ਚੰਗੀ ਹੈ। ਤਾਂ ਅੱਜ ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸਾਂਝੀ ਕਰੀਏ, ਤਾਂ ਗੱਲਬਾਤ ਗਾਹਾਂ ਆਪਾਂ ਸਾਰਾ ਡਿਟੇਲ ਵੀ ਇਹਦੀ ਜੱਗੀ ਦੇ ਨਾਲ ਗੱਲਬਾਤ ਕਰਕੇ ਪੁੱਛਦੇ ਹਾਂ। ਤਾਂ ਇੱਕ ਵਾਰੀ ਇਹਦਾ ਗੇੜਾ ਗੂੜਾ ਦਵਾ ਕੇ ਤੁਹਾਨੂੰ ਪੂਰੀ ਗੌਰ ਦੇ ਨਾਲ ਜਿਹੜੀ ਝੋਟੀ ਦਿਖਾ ਦਈਏ। ਤਾਂ ਸਰੀਰ ਸੂਰ ਪੱਖੋਂ ਵੀ ਤੁਸੀਂ ਦੇਖ ਸਕਦੇ ਆ, ਜਮਾਂ ਫਰੇਮ ਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਸਕੀਮ ਝੋਟੀ ਹੈ। ਤਾਂ ਉਦੋਂ ਬਾਅਦ ਤੁਸੀਂ ਜਿਹੜਾ ਆਰਡਰ ਹੈ ਹਜੇ ਤਾਂ ਟਾਈਮ ਇਹਦੇ ਵਿੱਚ ਪਿਆ ਗਾ ਹਜੇ ਦਸ ਬਾਰਾਂ ਦਿਨ, ਤਾਂ ਜਿਹੜਾ ਹਜੇ ਦੁੱਧ ਲਾਉਣ ਵਾਲਾ ਜਿਹੜਾ ਕੰਮ ਹੈ ਇਹਨੇ ਸਟਾਰਟ ਹੁਣ ਕੀਤਾ ਗਾ, ਤਕਰੀਬਨ ਹੀ ਦਸ ਤੋਂ ਬਾਰਾਂ ਦਿਨ। ਤੇ ਬਾਕੀ ਤੁਸੀਂ ਵੀ ਤਿਆਰੀ ਦੇਖ ਸਕਦੇ ਆ ਵੀ ਜਿਹੜੀ ਇਹ ਤਿਆਰੀ ਦੇ ਹਿਸਾਬ ਦੇ ਨਾਲ ਵੀ ਇਹਨੇ ਹਜੇ ਇੰਨੇ ਦਿਨ ਲਈ ਜਾਣੇ ਆ, ਕੋਈ ਪੁੜਾ ਨਹੀਂ ਟੁੱਟਿਆ, ਕੁਛ ਨਹੀਂ। ਜੱਗੀ ਕੀ ਹਾਲ ਆ? ਕਾਇਮ ਹੈ?
ਵਧੀਆ ਵਧੀਆ ਬਾਈ।
ਜੱਗੀ ਇਹ ਸੂਆ ਕਿੰਨਵਾਂ ਸੂ ਰਹੀ ਆ ਹੁਣ?
ਇਹ ਦੂਜੇ ਸੂਏ ਹੋਊਗੀ ਬਈ।
ਦੂਜੇ ਸੂਏ।
ਪਹਿਲੇ ਸੂਏ ਪਹਿਲਾਂ ਛੋਟੀ ਸਵਾ ਲਈ ਅਸੀਂ।
ਅੱਛਾ, ਵੱਧ ਛੋਟੀ ਸਵਾਲੀ ਉਦੋਂ, ਤੇ ਅਸਲੀ ਉਮਰ ਦੇ ਹਿਸਾਬ ਨਾਲ ਵੀ ਸੂਆ ਹੋਣੀ ਬਣਦਾ ਪਹਿਲਾਂ।
ਹਾਂ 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 ਹਾਂ, ਹੁਣ ਬਣਦਾ ਸੀ।
ਓਕੇ, ਠੀਕ ਹੈ। ਤੇ ਲਿਆ ਖੋਲ ਕੇ ਤੇ ਦਵਾਈਏ ਆਪਾਂ ਗੇੜਾ। ਤੇ ਆਦੇ ਆਰਡਰ ਆਰਡਰ ਹਜੇ ਤੂੰ ਦੇਖੋ ਬਹੁਤ ਸੋਹਣਾ ਬਣਾਉਣਾ ਬਾਈ ਹਜੇ, ਕਿਉਂਕਿ ਆਪਾਂ ਨੂੰ ਜਿਹੜੇ ਆ ਵੱਟ ਪਏ ਵੇ ਹੁੰਦੇ ਆਰਡਰ ਤੇ ਆਪਾਂ ਨੂੰ ਉਦੋਂ ਪਤਾ ਲੱਗ ਜਾਂਦਾ ਵੀ ਹਜੇ ਯਾਰ ਇਹਦੀ ਗੁੰਜਾਇਸ਼ ਵੀ ਜਿਹੜੀ ਕਾਫੀ ਹੈ। ਦੇਖੋ ਮੈਂ ਫੋਕਸ ਤੁਹਾਨੂੰ ਆਰਡਰ ਤੇ ਕਰਕੇ ਦਿਖਾਉਂ ਪੂਰਾ। ਵਧੀਆ ਲੱਗੀ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਆ ਕਰੋ। ਘਰੇਲੂ ਮੱਝ ਹੈ, ਵਧੀਆ ਝੋਟੀ ਘਰੇ ਰੱਖਣ ਵਾਲੀ ਹੈ। ਦੇਖੀ ਸਹੀ ਕਿੰਨੇ ਕਿੰਨੇ ਦਿਨ ਇਹਦੇ ਚ ਊਂ ਪਏ ਆ?
ਇਹ ਮੰਨ ਲਾ ਅਠਾਰਾਂ ਇਹਨੂੰ ਸਤਾਰਾਂ ਉਹਨੂੰ ਹੋ ਜਾਣਗੇ ਹਾੜ ਨੂੰ, ਦਿਨ ਪੂਰੇ ਜਮਾ ਹਾੜ ਨੂੰ।
ਸਤਾਰਾਂ ਹਾੜ ਨੂੰ। ਠੀਕ ਆ, ਹਜੇ ਤਾਂ ਫਿਰ ਉਹੀ ਦਸ ਦਿਨ ਪਏ ਹੋਣਗੇ ਹਨਾ?
ਹਾਂ ਹਾਂ, ਦਸ ਦਿਨ ਉਹ ਵੀ ਪਏ ਆ, ਸਤਾਰਾਂ ਪੂਰੇ ਪਏ ਆ ਜਿਹੜੇ ਹਿਸਾਬ ਨਾਲ ਆਪਣੇ ਲਿਖੇ ਪਏ ਆ।
ਹਾਂ, ਦਸ ਦਿਨ ਪਏ ਆ, ਪੂਰੇ ਪਏ ਆ, ਠੀਕ ਹੈ। ਓਕੇ ਓਕੇ, ਦੇਖੋ ਬਈ ਕਰੋ ਚੈੱਕ ਆਰਡਰ ਆਰਡਰ ਹੈ ਤਾਂ ਜਦੋਂ ਬਾਕੀ ਮੌਕੇ ਦੀ ਜਿਹੜੀ ਤਿਆਰੀ ਹੈ ਤਾਂ ਉਹ ਮੌਕੇ ਦੀ ਤਿਆਰੀ ਹੁੰਦੀ ਹੈ, ਕਿਉਂਕਿ ਦੇਖੋ ਇਹ ਚੀਜ਼ ਹੁੰਦੀ ਹੈ, ਇੱਕ ਤਾਂ ਹੁੰਦਾ ਜਿਹੜਾ ਤਾਂ ਬੰਦਾ ਜਾਣਕਾਰ ਹੁੰਦਾ ਜਾਂ ਮੰਨ ਲਓ ਬਰੀਡਰ ਕਹਿ ਲਓ, ਵਪਾਰੀ ਕਹਿ ਲਓ, ਉਹਨੂੰ ਹੁੰਦਾ ਵੀ ਮੈਂ ਪੂਰੀ ਦਿਨਾਂ 'ਤੇ ਤਿਆਰ ਕਰਕੇ ਕਰਾਂ। ਪਰ ਜਿਹੜੀਆਂ ਆਮ ਘਰੇ ਹੁੰਦੀਆਂ ਤੁਸੀਂ ਦੇਖ ਹੀ ਸਕਦੇ ਆ ਵੀ ਮੱਝਾਂ ਉਹ ਵੀ ਦੋਨੇ ਚੰਗੀਆਂ, ਚੰਗੇ ਸੋਹਣੇ ਦੁੱਧ ਵਾਲੀਆਂ, ਪੰਦਰਾਂ ਸੋਲਾਂ ਲੀਟਰ ਤੋਂ ਉੱਤੇ ਦੁੱਧ ਦਿੰਦੀਆਂ, ਠੀਕ ਆ। ਤੇ ਇਹਨਾਂ ਦੀ ਬਰੀਡ ਦੇ ਵਿੱਚੋਂ ਹੀ ਆ। ਬਾਕੀ ਆ ਗਾਂ ਆ ਗਈ ਇੱਧਰ, ਝੋਟੀਆਂ ਤਿਆਰ ਹੋਈ ਜਾਂਦੀਆਂ ਤਾਂ ਇੱਧਰਲੇ ਪਾਸੇ ਆ। ਇਹ ਜਾਣੀ ਕਿ ਘਰੇ ਰੱਖੀਆਂ ਹੋਈਆਂ, ਨਾਲ ਖੇਤੀ ਦਾ ਕੰਮ ਹੈ, ਖੇਤੀ ਦੇ ਕੰਮ ਤੋਂ ਚਲੋ ਇੱਕ ਅੱਧਾ ਤਿਆਰ ਹੋ ਗਿਆ, ਕੋਈ ਦੋ ਮੱਝਾਂ ਸੂ ਪਈਆਂ, ਇੱਕ ਅੱਧੀ ਨਾਲ ਕੱਢਤੀ, ਉਸ ਟਾਈਪ ਦੀ ਹੈ। ਤੇ ਬਾਕੀ ਹਜੇ ਜਿਹੜੀ ਮੌਕੇ 'ਤੇ ਤਿਆਰੀ ਆ, ਮੌਕੇ 'ਤੇ ਤਿਆਰੀ ਹੋਰ ਵੀ ਝੋਟੀ ਕਰੂਗੀ, ਕਿਉਂਕਿ ਬਾਕੀ ਹਜੇ ਆਦੇ ਸਾਰੇ ਜਿਹੜੇ ਵਲ ਬੋਲ ਜੇ ਜਿੰਨਾ ਟਾਈਮ ਨਿਕਲਦੇ ਨਹੀਂ ਆਰਡਰ ਦੇ, ਤਾਂ ਤੁਸੀਂ ਆਪ ਹੀ ਦੇਖ ਲਓ ਆਦੇ ਜਦੋਂ ਤੁਰਦੀ ਹੈ ਤੇ ਚੱਡਾ ਬਹੁਤ ਸੋਹਣਾ ਬਣਾਈ ਜਾਂਦੀ ਹੈ, ਤੇ ਹਜੇ ਚੱਡਾ ਹੋਰ ਵੀ ਇਹਦਾ ਖੁੱਲ੍ਹਣਾ ਗਾ। ਤਾਂ ਦੇਖੋ ਗੌਰ ਦੇ ਨਾਲ।
ਜੱਗੀ, ਨੰਬਰ ਬੋਲੀ ਬਾਈ ਤੇਰਾ।
ਪਝੱਤਰ ਅੱਠ ਬਾਨਵੇਂ ਸਤਾਰਾਂ ਸੱਤ ਪੱਚੀ।
ਪਝੱਤਰ ਅੱਠ ਸੌ ਬਾਨਵੇਂ ਸਤਾਰਾਂ ਸੱਤ ਸੌ ਪੱਚੀ, ਇਹ ਨੰਬਰ ਆ ਜੀ, ਨੋਟ ਕਰ ਲਿਓ।
ਪੱਚੀ।
ਤਾਂ ਦੇਖੋ ਪੂਰੀ ਫਰੇਮ ਦੇ ਵਿੱਚ ਹੁਣ ਖੜਾ ਕੇ ਤੁਹਾਨੂੰ ਦਿਖਾਈ ਹੈ। ਬਾਕੀ ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਬਾਕੀ ਜਿਹੜਾ ਆਮ ਆ ਜਿਹੜੀਆਂ ਚੀਜ਼ਾਂ ਘਰਾਂ 'ਚ ਦੁੱਧ ਪੀਣ ਵਾਲੇ ਵੀ ਹੁੰਦੇ, ਜਿਹੜੀਆਂ ਘਰੇਲੂ ਮੱਝਾਂ ਹੁੰਦੀਆਂ, ਇਹ ਉਹ ਦੁੱਧ ਪੀਣ ਵਾਲੇ ਭਰਾਵਾਂ ਵਾਸਤੇ ਵਧੀਆ ਕਾਮਯਾਬ ਹੁੰਦੀਆਂ, ਕਿਉਂਕਿ ਜਿਹੜੀ ਘਰਾਂ ਵਾਲੀਆਂ ਮੱਝਾਂ ਉਹ ਘਰਾਂ ਦੇ ਹਿਸਾਬ ਨਾਲ ਹੀ ਢਲੀਆਂ ਵਾਂ ਹੁੰਦੀਆਂ ਹਨ। ਤਾਂ ਉੱਦਾਂ ਦੀ ਇਹ ਮੱਝ ਆ, ਝੋਟੀ ਹੈ। ਇਹਨੇ ਪਹਿਲੀ ਵਾਰ ਪੂਰੀ ਸੀਲ ਸੂਲ ਪੂਰੀ ਹੈ ਜੱਗੀ?
ਪੂਰੀ ਪੂਰੀ ਵਧੀਆ।
ਪੂਰੀ ਫੁੱਲ, ਠੀਕ ਹੈ। ਤੇ ਇਹਦੇ ਟੀਕਾ ਟੂਕੇ ਦਾ ਕੋਈ ਯਾਦ ਆ ਵੀ ਕਿਹੜਾ ਭਰਾਇਆ ਵਾ ਆਪਣੇ?
ਨਹੀਂ, ਟੀਕਾ ਨਹੀਂ ਜ਼ਿਆਦਾ ਐਵੇਂ ਕਹਿੰਦਾ, ਪੱਪੂ ਭਰ ਕੇ ਗਿਆ, ਉਹਦਾ ਆਪਾਂ ਕਲੀਅਰ ਨਹੀਂ ਆਪਾਂ ਨੂੰ ਵੀ ਕਿਹੜਾ ਭਰ ਕੇ ਗਿਆ।
ਅੱਛਾ, ਓਕੇ, ਠੀਕ ਹੈ।
ਹਾਂ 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 ਹਾਂ।
ਆਓ ਆਪਾਂ ਤਾਂ ਵੀ ਜਦੋਂ ਟਾਈਮ ਆਉਂਦਾ ਡਾਕਟਰ ਨੂੰ ਫੋਨ ਕਰਦੇ, ਟੀਕਾ ਭਰਦੇ। ਇਹਨੂੰ ਆਦੇ ਜੱਗੀ ਨੂੰ ਵੀ ਮੈਂ ਕਹਿ ਕੇ ਹਟਿਆ ਹੁਣ, ਜਿਵੇਂ ਪਹਿਲਾਂ ਰਵਾ ਵਧੀਆ ਵੀ ਇਹਨਾਂ ਦੇ, ਹੁਣ ਜਿਹੜੀਆਂ ਦੂਜੀਆਂ ਉਹਨਾਂ ਦੇ ਪਿਓਰ ਨੀਲੀ ਦਾ ਵੀ ਟੀਕੇ ਭਰਨੇ ਚਾਹੀਦੇ ਆ ਬੂਰੀ ਦੀ, ਤੇ ਉਹਦੇ ਨਾਲੇ ਦੁੱਧ ਕਿੰਨਾ ਕਿੰਨਾ ਚੰਗਾ, ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿਲੋ ਆਮ ਬਸ, ਕਿਉਂਕਿ ਇਹਨਾਂ ਨੇ ਘਰੇ ਬਸ ਖੁਰਾਕ ਜਿਹੜੀ ਪਾਉਣੀ ਆ ਉਸ ਦੇ ਹਿਸਾਬ ਨਾਲ ਹੀ ਕੱਢਦੀਆਂ। ਤਾਂ ਉਸ ਹਿਸਾਬ ਨਾਲ ਜਿਵੇਂ ਨਸਲ ਹੈ, ਕਿਉਂਕਿ ਆਮ ਜਿਵੇਂ ਹੁੰਦਾ ਤੁਹਾਨੂੰ ਪਤਾ ਜਿਹੜਾ ਖੇਤੀ ਵਾਲਾ ਬੰਦਾ ਉਹ ਇਹ ਚੀਜ਼ਾਂ 'ਤੇ ਧਿਆਨ ਨਹੀਂ ਦਿੰਦੇ ਸੀ। ਚਲੋ ਹੁਣ ਗੱਲ ਵੱਖਰੀ ਹੈ, ਇੱਕ ਦੂਜੇ ਨਾਲ ਬਹਿੰਦੇ ਹਾਂ, ਨਸਲਾਂ ਦਾ ਪਤਾ ਲੱਗਦਾ। ਤਾਂ ਇਹ ਚੀਜ਼ਾਂ ਆਪਾਂ ਤੋਂ ਕਈ ਕਾਫੀ ਭਰਾਵਾਂ ਤੋਂ ਹੋਰ ਵੀ ਆਪਾਂ ਦੇਖਿਆ ਵੀ ਜਿਵੇਂ ਆਪਾਂ ਟੀਕਾ ਟੀਕਾ ਤੁਸੀਂ ਮਾੜਾ ਜਿਹਾ ਆਪ ਵੀ ਸਾਰੇ ਜਾਣੇ ਲਿਖਿਆ ਵੀ ਕਰੋ ਅਤੇ ਟੀਕਾ ਭਰਾਉਣ ਦੀ ਕੋਸ਼ਿਸ਼ ਵੀ ਇੱਦਾਂ ਦਾ ਕਰਿਆ ਕਰੋ ਵੀ ਜਿਹੜਾ ਜਾਨਵਰ ਉਦੋਂ ਵੀ ਗਾਹਾਂ ਜੇ ਪੰਦਰਾਂ ਸੋਲਾਂ ਲੀਟਰ ਵਾਲੀ ਮੱਝ ਹੈ, ਚੰਗਾ ਪੂਰਾ ਯੂਜ ਕੀਤਾ ਸੀਮਨ, ਅਤੇ ਗਾਹਾਂ ਜਿਹੜੀ ਉਹਨਾਂ ਤੋਂ ਝੋਟੀ ਪਹਿਲੇ ਸੂਏ ਵਾਲੀ ਤੇਰਾਂ ਚੌਦਾਂ ਲੀਟਰ ਵਾਲੀ ਕੱਢੀਏ। ਧੰਨਵਾਦ, ਸਤਿ ਸ਼੍ਰੀ ਅਕਾਲ।